ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਫਾਊਂਟੇਨ ਚੌਂਕ ਦੇ ਵਿੱਚ ਆਂ ਤੇ ਆਹ ਪੱਥਰ ਵੇਖੋ। ਪੱਥਰ ਦੇ ਰੰਗ ਤੋਂ ਅੰਦਾਜ਼ਾ ਹੋ ਗਿਆ ਹੋਊਗਾ ਕਿ ਮੈਂ ਗੱਲ ਕੀ ਕਹਿਣੀ ਚਾਹ ਰਿਹਾ। ਤੁਸੀਂ ਆ ਇਧਰਲੇ ਪਾਸੇ ਦਿਖਾਓ, ਚੌਂਕ ਬਣ ਰਿਹਾ ਜੀ। ਇਹ ਮਰਿਆਦਾ ਬਣ ਗਈ ਆ ਸਾਡੀ ਯੂਨੀਵਰਸਿਟੀ ਦੀ ਕਿ ਜਦੋਂ ਨਵਾਂ ਵਾਈਸ ਚਾਂਸਲਰ ਆਉਂਦਾ, ਇਹਨੂੰ ਢਾਹ ਕੇ ਬਣਾਉਣ ਲੱਗ ਜਾਂਦਾ। ਪਹਿਲਾਂ ਸਰਦਾਰ ਅਜੈਬ ਸਿੰਘ ਬਰਾੜ ਹੋਣਾਂ ਨੇ ਚੌਂਕ ਬਣਾਇਆ ਸੀ, ਉਹਦੇ ਤੋਂ ਬਾਅਦ ਸਰਦਾਰ ਜਸਪਾਲ ਸਿੰਘ ਸੰਧੂ ਹੋਣਾਂ ਨੇ ਬੜਾ ਸੋਹਣਾ ਚੌਂਕ ਬਣਾਇਆ ਸੀ। ਹੁਣ ਨਵੇਂ ਵੀਸੀ ਸਾਹਿਬ ਆਏ ਆ, ਉਹਨਾਂ ਨੇ ਢਾਹ ਕੇ ਇਹ ਚੌਂਕ ਨੂੰ ਬਣਾਉਣਾ ਸ਼ੁਰੂ ਕਰਤਾ ਤੇ ਉੱਥੇ ਪੱਥਰ ਲਾ ਰਹੇ, ਉਹੀ ਆਰਐਸਐਸ ਵਾਲਾ ਨਾਗਪੁਰੀ ਪੱਥਰ ਜਿਹੜਾ ਭਗਵੇ ਰੰਗ ਦਾ ਆ। ਇਹ ਭਗਵਾ ਏਜੰਡਾ ਜਿਹੜਾ ਯੂਨੀਵਰਸਿਟੀ ਦੇ ਵਿੱਚ ਲਾਗੂ ਹੋ ਰਿਹਾ। ਮੈਨੂੰ ਪਤਾ ਲੱਗਾ ਕਿ ਇੱਥੇ ਬਣਨਾ ਕੀ ਆ ਚੌਂਕ ਦੇ ਵਿੱਚ। ਚੌਂਕ 'ਚ ਬਣਨਾ ਇਸ ਤਰੀਕੇ ਨਾਲ ਹੱਥ ਬਣੂਗਾ, ਐਵੇਂ ਉਂਗਲੀ ਦੇ ਉੱਤੇ ਇੱਕ ਓੰਕਾਰ ਬਣੂਗਾ ਤੇ ਉਹ ਘੁੰਮੂਗਾ। ਤੁਸੀਂ ਦੱਸੋ ਗੁਰਮੁਖੋ, ਕਦੀ ਉਂਗਲੀਆਂ ਦੇ ਉੱਤੇ ਵੀ ਇੱਕ ਓੰਕਾਰ ਨੂੰ ਘੁਮਾਇਆ? ਇੱਕ ਓੰਕਾਰ ਬੀਜ ਮੰਤਰ ਆ। ਇੱਕ ਓੰਕਾਰ ਦੇ ਨਾਲ ਸਾਰੀ ਸ੍ਰਿਸ਼ਟੀ ਦਾ ਪਸਾਰਾ ਹੋਇਆ। ਗੁਰਬਾਣੀ 'ਚ ਲਿਖਿਆ ਕਿ ਓੰਕਾਰ ਦੇ ਵਿੱਚੋਂ ਸਭ ਕੁਝ ਨਿਕਲਿਆ ਤੇ ਉਹ ਓੰਕਾਰ ਨੂੰ ਵੀ ਉਂਗਲੀ ਤੇ ਰੱਖਣਗੇ ਤੇ ਉਂਗਲੀ ਦੇ ਆਲੇ ਦੁਆਲੇ ਜਿਹੜਾ ਪੱਥਰ ਹੋਊਗਾ, ਉਹ ਭਗਵਾਂ ਹੋਊਗਾ। ਇਹ ਸਿੰਬਲਿਜ਼ਮ ਕੀ ਦੱਸਦਾ ਆ? ਚਿੰਨ੍ਹਾਂ ਦੇ ਮਤਲਬ ਹੁੰਦੇ ਨੇ, ਚਿੰਨ੍ਹਾਂ ਦੇ ਫਲਸਫੇ ਹੁੰਦੇ ਨੇ, ਚਿੰਨ੍ਹਾਂ ਦੇ ਮਨੋਵਿਗਿਆਨਿਕ ਪ੍ਰਭਾਵ ਪੈਂਦੇ ਨੇ। ਇੱਕ ਇਹੋ ਜਿਹਾ ਚਿੰਨ੍ਹ ਹੋਊਗਾ ਕਿ ਜਿਹੜਾ ਆਲੇ ਦੁਆਲੇ ਉਹ ਭਗਵਾਂ ਹੋਊਗਾ, ਵਿੱਚ ਐਵੇਂ ਬਣਿਆ ਹੋਊਗਾ, ਉੱਪਰ ਇੱਕ ਓੰਕਾਰ ਉਂਗਲ ਤੇ ਘੁੰਮੂਗਾ। ਯਾਰ, ਬੀਜ ਮੰਤਰ, ਜਿੱਥੋਂ ਸਾਰੀ ਬਾਣੀ ਸ਼ੁਰੂ ਹੁੰਦੀ ਹੈ ਇੱਕ ਓੰਕਾਰ ਤੋਂ, ਉਹਨੂੰ ਉਂਗਲ ਤੇ ਘੁਮਾਉਣਗੇ ਸਾਡੀ ਯੂਨੀਵਰਸਿਟੀ ਵਾਲੇ। ਇਹ ਆਰਐਸਐਸ ਦਾ agenda Professor Karamjit Singh, Vice Chancellor of Guru Nanak Dev University, ਇਹ ਲਾਗੂ ਕਰ ਰਿਹਾ। ਪਤਾ ਲੱਗਾ ਕਿ 3 ਕਰੋੜ ਰੁਪਈਆ ਇਸ ਚੌਂਕ ਦੇ ਉੱਤੇ ਲਾਇਆ ਜਾਣਾ ਵਾ। ਪੰਜਾਬ ਸਰਕਾਰ ਦਾ ਦਿਮਾਗ ਫਿਰ ਗਿਆ। ਤੁਹਾਡੇ ਕੋਲ 3 ਕਰੋੜ ਰੁਪਈਆ ਜੇ ਲਾਉਣਾ ਹੀ ਆ ਤੇ ਮੈਂ ਦੱਸਦਾ, ਕੁੜੀਆਂ ਨੂੰ ਹੋਸਟਲ ਨਹੀਂ ਮਿਲ ਰਹੇ, ਹੋਸਟਲ ਬਣਾ ਦਿਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ 350 ਸਾਲਾ ਸ਼ਤਾਬਦੀ ਆ, ਹੋਸਟਲ ਬਣਾ ਦਿਓ, ਬੱਚੀਆਂ ਰਹਿਣ। ਪੀਣ ਲਈ ਪਾਣੀ ਨਹੀਂ ਹੈ, ਪਾਣੀ ਵਾਲੇ ਫਿਲਟਰ ਲਵਾ ਦਿਓ। ਕਲਾਸਾਂ ਦੇ ਵਿੱਚ ਸੋਮਵਾਰ ਮੰਗਲਵਾਰ ਪੱਖੇ ਨਹੀਂ ਚੱਲਦੇ, ਉਹ ਪੱਖੇ ਚਲਾ ਦਿਓ, ਜਨਰੇਟਰਾਂ ਦਾ ਪ੍ਰਬੰਧ ਕਰ ਦਿਓ। 3 ਕਰੋੜ ਰੁਪਈਏ 'ਚ ਵਿਦਿਆਰਥੀ ਭਲਾਈ ਲਈ ਬੜੇ ਕੰਮ ਹੋ ਸਕਦੇ ਆ। ਇਹ ਚੌਂਕ ਨੇ ਫਾਇਦਾ ਕੀ ਦੇਣਾ ਆ, ਜਿਹੜਾ ਵਾਈਸ ਚਾਂਸਲਰ ਇੱਥੇ 3 ਕਰੋੜ ਰੁਪਈਆ ਖਰਚ ਰਿਹਾ? ਯੂਨੀਵਰਸਿਟੀ ਉੱਤੇ ਵਿੱਤੀ ਬੋਝ ਪਾਇਆ ਜਾ ਰਿਹਾ। ਤੁਸੀਂ ਦੇਖੋ, ਯੂਜੀਸੀ ਦੀ ਗਾਈਡਲਾਈਨ ਆ ਕਿ ਟੋਟਲ ਫੈਕਲਟੀ ਦਾ 10% ਅਸੀਂ ਕੱਚੇ ਰੱਖ ਸਕਦੇ ਹਾਂ ਜਾਂ ਆਊਟਸੋਰਸਿੰਗ ਤੇ ਜਾਂ ਕੰਟਰੈਕਟ ਦੇ ਉੱਤੇ, 10% ਸਿਰਫ ਟੋਟਲ ਫੈਕਲਟੀ ਦਾ। ਪਰ ਇਸ ਸਮੇਂ ਕੰਟਰੈਕਟ ਵਾਲੇ ਜਿਹੜੇ ਆ, ਆਊਟਸੋਰਸਿੰਗ ਵਾਲੇ ਜਿਹੜੇ ਆ, 60% ਤੋਂ ਉੱਪਰ ਹੋ ਗਏ, ਪੱਕੇ ਅਧਿਆਪਕ ਹੈ ਨਹੀਂ। ਕਲਾਸਾਂ 'ਚ ਪੱਖੇ ਨਹੀਂ ਚੱਲ ਰਹੇ, ਪੀਣ ਲਈ ਪਾਣੀ ਨਹੀਂ ਹੈਗਾ। ਜੇ ਦਾਖਲੇ ਬੱਚਿਆਂ ਨੂੰ ਮਿਲ ਗਏ ਤੇ ਫਿਜ਼ੀਕਲ ਐਜੂਕੇਸ਼ਨ 'ਚ ਪ੍ਰੋਫੈਸਰ ਹੀ ਹੈ ਨਹੀਂ। ਕੋਚਾਂ ਨੂੰ ਐਡੀਸ਼ਨਲ ਚਾਰਜ ਦਿੱਤਾ ਹੋਇਆ ਤੇ ਯੂਨੀਵਰਸਿਟੀ ਕੀ ਚਲਾਉਣੀ?
ਯੂਨੀਵਰਸਿਟੀ ਉੱਤੇ ਵਿੱਤੀ ਬੋਝ ਕਿੰਨਾ ਪਾਇਆ ਜਾ ਰਿਹਾ। ਬੇਰੁਜ਼ਗਾਰੀ ਇੰਨੀ, ਇੱਥੋਂ ਦੇ ਪੜ੍ਹੇ ਲਿਖਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਪਰ ਇੱਥੋਂ ਬੰਦੇ ਰਿਟਾਇਰਡ ਹੋ ਗਏ, ਆਪਣੀ ਰਿਟਾਇਰਮੈਂਟ ਦਾ ਪੈਸਾ ਸਾਰਾ ਲੈ ਗਏ, ਕਰੋੜਾਂ ਰੁਪਈਆ, ਤੇ ਅੱਜ ਯੂਨੀਵਰਸਿਟੀ ਤੇ ਦੁਬਾਰਾ ਵਿੱਤੀ ਬੋਝ ਬਣੇ ਹੋਏ ਆ। ਸਾਡੇ ਵੀਸੀ ਸਾਹਿਬ ਨੇ ਰੀਅਪਾਇੰਟਮੈਂਟ ਕੀਤੀ, ਇੱਕ ਆਪਣਾ ਓਐਸਡੀ ਰੱਖਿਆ ਜਿਹਨੂੰ 50,000 ਰੁਪਈਆ ਯੂਨੀਵਰਸਿਟੀ ਦੇ ਖਾਤੇ 'ਚੋਂ ਜਾ ਰਿਹਾ ਹਰੇਕ ਮਹੀਨੇ ਦਾ। ਉਹਨਾਂ ਦਾ ਕੰਮ ਕੀ ਆ? ਕੀ ਯੂਨੀਵਰਸਿਟੀ ਦਾ ਕੋਈ ਪਾਸ ਆਊਟ ਬੱਚਾ ਨਹੀਂ ਸੀ ਰੱਖਿਆ ਜਾ ਸਕਦਾ? ਕਿ ਇੱਕ ਰਿਟਾਇਰ ਹੋਏ ਬੰਦੇ ਨੂੰ, ਜਿਹੜਾ ਆਪਣੇ ਸਾਰੇ ਬੈਨੀਫਿਟਸ ਲੈ ਚੁੱਕਾ ਯੂਨੀਵਰਸਿਟੀ ਕੋਲੋਂ, ਉਹਨੂੰ ਤੁਸੀਂ ਦੁਬਾਰੇ ਰੀਅਪਾਇੰਟ ਕਰ ਰਹੇ ਹੋ? ਕੀ ਬੇਰੁਜ਼ਗਾਰੀ ਖਤਮ ਹੋ ਗਈ ਹੈ? ਅਧਿਆਪਕ ਇੱਥੇ ਕੱਚੇ ਰੱਖੇ ਹੋਏ ਨੇ ਤੁਸੀਂ, ਉਹਨਾਂ ਨੂੰ ਪੱਕਾ ਨਹੀਂ ਕਰ ਰਹੇ। ਵਿੱਦਿਆ ਦਾ ਬੁਰਾ ਹਾਲ ਨਾ ਕਰੋ। ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਆਰਐਸਐਸ ਦਾ ਏਜੰਡਾ ਇਸ ਤਰੀਕੇ ਨਾਲ ਲਾਗੂ ਨਾ ਕੀਤਾ ਜਾਵੇ। ਪੈਸੇ ਦੇਣੇ ਆ ਯੂਨੀਵਰਸਿਟੀ ਨੂੰ ਯਾਰ, ਹੋਸਟਲ ਬਣਾ ਦਿਓ, ਬੱਚਿਆਂ ਲਈ ਪ੍ਰਬੰਧ ਕਰ ਦਿਓ, ਪਾਣੀ ਦਾ ਪ੍ਰਬੰਧ ਕਰ ਦਿਓ, ਪੱਖਿਆਂ ਦਾ ਪ੍ਰਬੰਧ ਕਰ ਦਿਓ, ਜਨਰੇਟਰ ਲਾ ਦਿਓ, ਬੱਚੇ ਪੜ੍ਹ ਸਕਣ। ਬੱਚੇ ਗਰਮੀ 'ਚ ਪੜ੍ਹਦੇ ਆ, ਪਰ ਵੀਸੀ ਦੇ ਦਫ਼ਤਰ ਦਾ ਏਸੀ ਬੰਦ ਨਹੀਂ ਹੁੰਦਾ, ਰਜਿਸਟਰਾਰ ਦੇ ਦਫ਼ਤਰ ਦਾ ਏਸੀ ਨਹੀਂ ਬੰਦ ਹੁੰਦਾ, ਡੀਨ ਦੇ ਦਫ਼ਤਰ ਦਾ ਏਸੀ ਬੰਦ ਨਹੀਂ ਹੁੰਦਾ। ਜਿਹੜਾ ਸਾਡੇ ਵਾਂਗ ਕੋਈ ਬੋਲਦਾ, ਉਹਦੀਆਂ ਸੱਪਲੀਆਂ ਕੱਢੀਆਂ ਜਾਂਦੀਆਂ, ਉਹਦੀ ਡਿਗਰੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਅਹੁਦੇਦਾਰਾਂ ਨੂੰ ਸ਼ਰਮ ਨਹੀਂ ਹੈ, ਇਹਨਾਂ ਦੇ ਬੱਚੇ ਵੀ ਕਿਤੇ ਪੜ੍ਹਦੇ ਹੋਣਗੇ। ਅਸੀਂ ਯੂਨੀਵਰਸਿਟੀਆਂ 'ਚੋਂ ਸਿੱਖਿਆ ਕਿ ਕਿਵੇਂ ਬੋਲਣਾ ਆਪਣੇ ਹੱਕਾਂ ਲਈ, ਕਿਵੇਂ ਵਿਦਿਆਰਥੀਆਂ ਦੇ ਹੱਕਾਂ ਦੀ ਗੱਲ ਕਰਨੀ। ਅਸੀਂ ਇੱਥੋਂ ਪੜ੍ਹਿਆ ਤੇ ਜੇ ਸਾਡੀ ਆਵਾਜ਼ ਦੱਬੀ ਜਾਊਗੀ, ਸਾਡਾ ਗਲਾ ਘੁੱਟਿਆ ਜਾਊਗਾ, ਫਿਰ ਇੱਥੇ ਵਿੱਦਿਆ ਪੜ੍ਹਾਉਣ ਦਾ ਕੋਈ ਮਤਲਬ ਨਹੀਂ। ਵਿੱਦਿਆ ਤੁਹਾਨੂੰ ਗੂੰਗਾ ਨਹੀਂ ਬਣਾਉਂਦੀ, ਵਿੱਦਿਆ ਤੁਹਾਨੂੰ ਅੰਨ੍ਹਾ ਨਹੀਂ ਬਣਾਉਂਦੀ, ਵਿੱਦਿਆ ਤੁਹਾਨੂੰ ਬੋਲਾ ਨਹੀਂ ਬਣਾਉਂਦੀ। ਵਿੱਦਿਆ ਤੁਹਾਨੂੰ ਦੱਸਦੀ ਆ ਬੋਲਣਾ ਕੀ ਆ, ਵਿੱਦਿਆ ਦੱਸਦੀ ਆ ਵੇਖਣਾ ਕੀ ਆ, ਵਿੱਦਿਆ ਦੱਸਦੀ ਆ ਕਿ ਸੁਣਨਾ ਕੀ ਆ। ਪਰ ਇਹਨਾਂ ਦਾ ਜ਼ੋਰ ਲੱਗਾ ਕਿ ਬੱਚੇ ਗਾਂਧੀ ਦੇ ਬਾਂਦਰ ਬਣ ਜਾਣ, ਨਾ ਚੰਗਾ ਵੇਖਣ, ਨਾ ਚੰਗਾ ਸੁਣਨ, ਨਾ ਚੰਗਾ ਬੋਲਣ। ਸੱਚਾਈ ਸੁਣ ਕੇ ਇਹਨਾਂ ਨੂੰ ਅੱਗ ਲੱਗਦੀ ਹੈ। ਪੰਜਾਬ ਸਰਕਾਰ ਆਰਐਸਐਸ ਦਾ ਏਜੰਡਾ ਫੋਲੋ ਕਰ ਰਹੀ ਹੈ। ਇਹ ਵਾਈਸ ਚਾਂਸਲਰ ਮੋਹਨ ਭਾਗਵਤ ਦੇ ਅੱਗੇ ਜਾ ਕੇ ਆਪਣੀ ਰਿਪੋਰਟ ਪੇਸ਼ ਕਰਦਾ, ਪਰ ਆਮ ਆਦਮੀ ਪਾਰਟੀ ਜਿਹੜੀ ਬੀਜੇਪੀ ਦੀ ਸੰਘ ਦੀ ਬੀ ਟੀਮ ਆ, ਜਿਹੜੀ ਆਰਐਸਐਸ ਦੇ ਏਜੰਡੇ ਨੂੰ ਫੋਲੋ ਕਰ ਰਹੀ ਆ, ਉਹਨਾਂ ਨੇ ਇਸ ਵਾਈਸ ਚਾਂਸਲਰ ਉੱਤੇ ਕਾਰਵਾਈ ਨਹੀਂ ਕੀਤੀ। ਮੈਂ ਸਵਾਲ ਪੁੱਛਦਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੇ ਅਜੇ ਤੱਕ ਕਿਉਂ ਨਹੀਂ ਕਾਰਵਾਈ ਕੀਤੀ, ਕਿਉਂ ਨਹੀਂ ਪੁੱਛਿਆ ਕਿ ਉਹਨਾਂ ਕੋਲ 3 ਕਰੋੜ ਰੁਪਈਆ ਇਹ ਆਰਐਸਐਸ ਦਾ ਏਜੰਡਾ ਲਾਗੂ ਕਰਨ ਲਈ ਆ? ਕੀ ਯੂਨੀਵਰਸਿਟੀ ਦੇ ਵੀਸੀ ਨੂੰ ਇਹ ਨਹੀਂ ਪਤਾ ਕਿ ਚਿੰਨ੍ਹਾਂ ਦਾ ਕੀ ਮਹੱਤਵ ਹੁੰਦਾ? ਤੁਸੀਂ ਸਿੱਖਾਂ ਦਾ ਧਾਰਮਿਕ ਚਿੰਨ੍ਹ ਇੱਕ ਓੰਕਾਰ, ਜਿੱਥੋਂ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਹੁੰਦੀ ਆ, ਉਹਨੂੰ ਉਂਗਲ ਤੇ ਘੁਮਾਓਗੇ? ਸ਼ਰਮ ਆਉਣੀ ਚਾਹੀਦੀ ਆ। ਤੇ ਉਸ ਉਂਗਲ ਦੇ ਦੁਆਲੇ ਪੱਥਰ ਇਹ ਭਗਵਾਂ ਲੱਗੂਗਾ। ਇਹ ਪੁੱਛਦੇ ਅਸੀਂ ਪੰਜਾਬ ਸਰਕਾਰ ਨੂੰ, ਇਹਦਾ ਨੋਟਿਸ ਕੌਣ ਲਊਗਾ? ਅਸੀਂ ਅਕਾਲ ਤਖਤ ਸਾਹਿਬ ਵੀ ਮੰਗ ਪੱਤਰ ਦੇਵਾਂਗੇ, ਚਿੱਠੀ ਦੇਵਾਂਗੇ। ਸਾਨੂੰ ਪਤਾ ਉਹਨਾਂ ਵੀ ਕੁਝ ਨਹੀਂ ਕਰਨਾ, ਪਰ ਐਜ਼ ਏ ਸਿੱਖ ਸਾਡਾ ਫਰਜ਼ ਆ, ਅਸੀਂ ਚਿੱਠੀ ਜ਼ਰੂਰ ਦੇਵਾਂਗੇ। ਅਸੀਂ ਤਖਤ ਨੂੰ ਸਮਰਪਿਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।